ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਅਸੀਂ ਆਏ ਸੀ ਬਾਘੇ ਪੁਰਾਣੇ, ਬਾਘੇ ਪੁਰਾਣੇ ਅਰੋੜਾ ਬੁਟੀਕ ਤੇ ਆਏ ਸੀਗੇ। ਰਮਨ ਨੇ ਸੂਟ ਲਏ ਸੀਗੇ, ਉਹ ਮੈਨੂੰ ਪਸੰਦ ਨਹੀਂ ਆਏ ਤੇ ਮੈਨੂੰ ਵਧੀਆ ਜਿਹੇ ਨਹੀਂ ਲੱਗੇ। ਮੈਂ ਕਿਹਾ ਇਹ ਕੀ ਗਿਆ ਹੁੰਦਾ ਹਨਾ। ਤੇ ਹੁਣ ਮੈਂ ਆਪ ਦੀ ਪਸੰਦ ਦੇ ਦਵਾ ਕੇ ਲਿਆਇਆ, ਤੁਸੀਂ ਦੱਸਿਓ ਕਿਵੇਂ ਲੱਗੇ। ਤੇ ਜੱਪ ਨੂੰ ਰਾਹ ਬੈਠੀ ਆ ਮੇਰੇ ਕੋਲ, ਮੰਮਾ ਨੂੰ ਇਹਦੀ ਨੂੰ ਭੁੱਖ ਲੱਗੀ ਆ ਤੇ ਉਹ ਖੜੀ ਆ, ਉਹ ਭਟੂਰੇ ਖਾ ਰਹੀ ਆ ਬਾਘੇ ਪੁਰਾਣੇ ਦਾ। ਅੱਜ ਕੇ ਬੰਦ ਆ ਸਾਰਾ ਹੀ। ਆ ਬਿੱਲੀ ਬੈਠੀ ਆ, ਬਿੱਲੀ ਮਾਣ ਬਿੱਲੀ ਆ। ਮੂੰਹ ਚੋਂ ਹੱਥ ਕੱਢ ਪੁੱਤ ਨੂਰ, ਹੱਥ ਕੱਢ ਮੂੰਹ ਚੋਂ। ਕੀ ਆ ਸਾਈਕਲ ਆ ਹੈਂ? ਆਹ ਕੀ ਸੀਗਾ? ਮੈਂ ਤਾਂ ਕੋਈ ਬੈਗ ਹੀ ਲਾ ਕੇ ਲੈ ਗਿਆ। ਜਪ ਨੂਰ ਨੇ ਇੱਕ ਸਿੰਗ ਜਿਹਾ ਖੋਲ ਲਿਆ ਆਪਦਾ, ਮੂੰਹ 'ਚ ਰਬੜ ਪਾਉਣ ਦੀ ਮਾਰੀ ਨੇ। ਮੈਂ ਇਹ ਕੰਮ ਨਹੀਂ ਕਰਨ ਦੇਣਾ ਤੈਨੂੰ, ਮੈਂ ਇੱਥੇ ਛੱਡ ਜਾਣਾ ਬਸ, ਤੈਨੂੰ ਲੈ ਕੇ ਨਹੀਂ ਜਾਣਾ, ਮੈਂ ਨਹੀਂ ਲੈ ਕੇ ਜਾਣਾਗਾ ਯਾਰ ਤੈਨੂੰ। ਜਪ ਨੂਰ ਨੇ ਕਰਾਤਾ ਜੀ ਕੰਮ। ਡਿੱਗ ਪਈ, ਡਿੱਗ ਪਈ।
ਸਾਡਾ ਗਿਰ ਗਿਆ ਸੀ ਪਰਸ ਬਣਾਉਂਦੇ ਬਣਾਉਂਦੇ ਤੇ
ਜਪ ਨੂਰ ਨੂੰ ਹੋਰ ਤਾਂ ਕੋਈ ਸੁੱਝਾ ਨਹੀਂਗਾ। ਜਪ ਲਿਫਾਫੇ ਚੋਂ ਇੱਕ ਨਾ ਸੇਬ ਨਿਕਲ ਕੇ ਡਿੱਗ ਪਿਆ, ਜਪ ਨੂਰ ਸੇਬ ਚੱਕਣ ਗਈ।
ਗੰਦਾ ਹੋਇਆ ਪਿਆ ਸਾਰਾ ਤੇ।
ਕੋਈ ਨਹੀਂ, ਤੈਨੂੰ ਖਵਾ ਦਾਂਗੇ,
ਤੇ ਸਾਰਿਆਂ ਨੇ ਸਮਝਿਆ ਸਾਡਾ ਐਕਸੀਡੈਂਟ ਹੋਇਆ, ਕੁਝ ਲੱਗੀ ਲੁੱਗੀ ਤੇ ਨਹੀਂ ਹੈ। ਮੈਂ ਕਿਹਾ ਨਹੀਂ, ਸਾਡਾ ਪਰਸ ਗਿਰ ਗਿਆ ਤਾਂ ਕਰਕੇ ਗਿ- ਉਤਰੇ ਆ ਤੇ ਉਹ ਬਾਈਕ ਦੇ ਨੀਚੇ ਹੀ ਆ ਗਿਆ ਸੀ ਸਗੋਂ। ਜਿਹੜਾ ਆ ਦੇਖੋ ਖਰਾਬ ਹੋ ਗਿਆ।
ਕੋਈ ਨਹੀਂ, ਹੁਣ ਇੰਨਾ ਕੁ ਤਾਂ ਵੱਢਿਆ ਹੀ ਜਾਊਗਾ, ਐਡਾ ਸੜਕ ਤੇ ਲੱਗਦਾ ਗਿਆ।
ਐ YouTube ਦਾ ਆਪਾਂ ਨਾ ਸਰਟੀਫਿਕੇਟ ਕਰਵਾਉਣ ਲਿਆਏ ਸੀ, ਖਰਾਬ ਹੋ।
ਟੇਪ ਲਾ ਦਾਂਗੇ, ਕਾਲੀ ਟੇਪ ਲਿਆ ਦਾਂਗੇ, ਲਾ ਦਾਂਗੇ।
ਦਿਖਾਇਓ, ਮੈਂ ਦਿਖਾਉ,
ਇਹ ਤਾਂ ਘਰੇ ਜਾ ਕੇ ਦਿਖਾ ਦਾਂਗੇ।
ਦਿਖਾਓ ਤੇ ਸਹੀ ਗੱਲ ਹੁੰਦੀ ਹੈ।
ਛਿੱਲਿਆ ਗਿਆ
ਆਹ ਦੇਖੋ YouTube ਦਾ ਨਾ ਤੇ ਇਹ ਖਰਾਬ ਹੋ ਗਿਆ।
ਸਰਟੀਫਿਕੇਟ ਆ।
ਚੰਗਾ ਸ਼ੋਰਟ ਬਣਾ ਲੈ, ਸ਼ੋਰਟ ਹੀ ਬਣ ਗਿਆ ਸਾਡਾ ਤੇ।
ਤੇ ਮੈਂ ਤੈਨੂੰ ਉੱਥੇ ਕਿਹਾ ਸੀ ਵੀ ਉੱਥੇ ਬਣਾ ਲਾ ਨਹਿਰ ਤੇ ਸ਼ੈਟ ਸ਼ੋਟ
ਕਿੱਥੇ ਸ਼ੋਰਟ ਬਣਾਉਂਦੇ ਆ, ਉਹੀ ਗੱਲ ਹੋ ਗਈ ਰੱਬ ਦੇ। ਉਤਰਦਾ ਹੋਏਗਾ ਚਾਵਲ ਸਾਫ਼ ਕਰਕੇ।
ਹੈਂ।
ਇਹਦਾ ਕੀ ਕਰਦੇ ਹੋਣਗੇ ਜਿਹੜਾ ਦੂਰ ਜਿਹਾ ਉਤਰਦਾ ਮੰਨਦਾ ਨਹੀਂ। ਅਸੀਂ ਵਾਪਸ ਜਾ ਰਹੇ ਹਾਂ ਘਰੇ ਆ। ਬਾਈਕ ਤੇ ਲੱਗਿਆ ਚੁੰਗੀਆਂ ਫਿਰਦੀਆਂ ਪਈਆਂ ਨੇ।
ਹੋਣਾ ਹੋ ਜੇ ਹਾਂ ਇੱਧਰ ਯਾਰ ਨਹੀਂ ਤਾਂ ਤੂੰ ਆਹ ਫੈਕਟਰੀ ਆ ਬਿਜਲੀ ਵਾਲੀ, ਬਾਬਾ ਭੂਰੀ ਵਾਲਾ। ਜਪਨੂਰ ਨੂੰ ਭੁੱਖ ਲੱਗੀ ਆ ਤੇ ਦੁੱਧ ਪਿਆ ਰਹੇ ਆ ਜਪਨੂਰ ਨੂੰ। ਹੁਣ ਚੱਲੇ ਆ ਹੌਲੀ ਹੌਲੀ, ਮੈਂ ਤੋਰਦਾ ਮੋਟਰਸਾਈਕਲ।
ਪਤਾ ਵੀਡੀਓ ਵਾਲੀ ਹਿਲਦੀ ਜਾਓ। ਮਈਆ ਮਈਆ।
ਇਧਰ ਲੈ, ਨਹੀਂ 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 ਨਹੀਂ, ਆ ਗਿਆ।
ਆਪਣਾ ਘਰ ਆ ਗਿਆ, ਪਹੁੰਚ ਗਏ ਸੀ ਘਰੇ ਨੇ ਤੇ ਜਪਨੂਰ ਰੋਲਾ ਪਾ ਰਿਹਾ, ਘਰੇ ਪਹੁੰਚੋ। ਪਾ
ਹਾਂ, ਆਏ ਖੜੀ ਰਹੀ ਮੂਹਰੇ, ਆਏ ਖੜੀ ਰਹੀ
ਖੜੀ ਵੇਖੋ, ਉੱਡ ਜਾਏਗੀ,
ਆਏ। ਹੁਣ
ਡਰ ਲੱਗਦਾ। ਅਸੀਂ ਮਾਰਕੀਟ ਤੋਂ ਆ ਗਏ, ਜਿਵੇਂ ਕਿ ਸਾਡਾ ਉੱਥੇ ਪਰਸ ਗਿਰਿਆ ਸੀ ਨਾ, ਤੇ ਉੱਥੇ ਸਮਾਨ ਪਾਉਂਦੇ ਪਾਉਂਦੇ ਤੇ ਨਾ ਦੋ ਬਾਈਕਾਂ, ਬਾਈਕ 'ਤੇ ਸੀ ਮੁੰਡੇ, ਤੇ ਉਹਨਾਂ ਨੇ ਪੁੱਛਿਆ ਲੱਗੀ ਲੁੱਗੀ ਤੇ ਨਹੀਂ? ਆਪਾਂ ਕਿਹਾ ਨਹੀਂ ਲੱਗੀ ਨਹੀਂ, ਸਾਡਾ ਪਰਸ ਗਿਰ ਗਿਆ ਸੀ। ਤੇ ਪਰਸ ਦੇ ਚੱਕਰ 'ਚ ਮੈਂ ਹਰਜੀਤ ਨੂੰ ਕਹੀ ਵੀ ਜਾਂਦੀ ਸੀ, ਮੇਰਾ ਕੁਝ ਨਾ ਸਮਾਨ ਭੁੜਕ ਕੇ ਜਿਵੇਂ ਉਛਲ ਕੇ ਕਿਤੇ ਗਿਰਿਆ। ਤੇ ਉਹ ਜਦੋਂ ਹੁਣ ਮੈਂ ਘਰ ਆ ਕੇ ਦੇਖਿਆ ਤੇ ਚਾਬੀ ਗਿਰੀ ਹੋਈ ਹੈ, ਚਾਬੀ ਗਿਰ ਗਈ। ਹੁਣ ਰੱਬ ਜਾਣੇ ਹੁਣ ਉੱਥੇ ਲੈਣ ਗਏ ਨੇ ਕਿ ਦੁਬਾਰਾ ਉੱਥੇ ਦੇਖਣ, ਕਿਉਂਕਿ ਬਾਹਰ ਦੀ ਤੇ ਚਾਬੀ ਇੱਕ ਚਲੋ ਹੈ ਹੀ ਸੀ ਐਕਸਟਰਾ, ਪਰ ਕਮਰੇ ਦੀ ਚਾਬੀ ਨਹੀਂ ਹੈਗੀ ਤੇ ਨਾ ਕਿਤੇ ਖੋਲ੍ਹਣ ਤੋੜਨਾ ਨਾ ਪੈ ਜੇ। ਹੁਣ ਉਹ ਦੇਖਣ ਗਏ ਨੇ ਦੁਬਾਰਾ ਉੱਥੇ ਚਾਬੀ ਦਾ। ਬਹੁਤ ਮੁਸ਼ਕਿਲ ਆ ਗਈ। ਜਪਨੂਰ ਨੂੰ ਮੈਂ ਇੱਥੇ ਛੱਡ ਕੇ ਆਈ ਹਾਂ ਨਾ ਘਰੇ। ਜਪਨੂਰ, ਹਾਂ, ਇਹ ਸੌਕਸ ਗਿੱਲ ਗੰਦੀ ਹੋ ਜਾਏਗੀ। ਜਪ ਜਪਨੂਰ, ਇੱਧਰ ਆ ਪੁੱਤ।
ਹੂੰ ਹੂੰ ਜਪਨੂਰ ਕੀ ਕਰੀ ਜਾਂਦਾ?
ਜਪਨੂਰ ਕਰ ਰਿਹਾ ਆਪਣਾ ਬਹੁਤ ਵੱਡਾ ਕੰਮ।
ਅੱਜ ਜਪਨੂਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਨਾ ਗਏ ਸੀ ਬਾਘੇ ਪੁਰਾਣੇ, ਤੇ ਆਹ ਦੇਖੋ ਸਾਡਾ ਹੁਣ ਜਿਹੜਾ ਫਾਈਨਲ ਕੰਮ ਸੀ YouTube ਦਾ, ਉਹ ਅਸੀਂ ਕਰ ਲਿਆ ਤੇ ਲਗਾ ਲਿਆ। ਸਾਨੂੰ ਇਹੀ ਸੀ ਕਿ ਜਦੋਂ ਰੂਮ ਤਿਆਰ ਹੋ ਜਾਏਗਾ ਨਾ, ਉਦੋਂ ਹੀ ਆਪਾਂ ਪਲੇ ਬਟਨ ਵਗੈਰਾ ਲਗਾਵਾਂਗੇ, ਉਦੋਂ ਵਧੀਆ ਲੱਗਦਾ, ਨਹੀਂ ਤੇ ਸਾਰੇ ਡਸਟ ਪੈਂਦੀ ਹੈ ਚੀਜ਼ਾਂ ਤੇ।
ਨੂਰ।
ਜਪਨੂਰ ਨੋ ਪੁੱਤ। ਤੇ ਹਜੇ ਅਸੀਂ ਡਰਿਲ ਨਾਲ ਉੱਤੇ ਲਗਵਾਵਾਂਗੇ ਕਿੱਲ ਲਗਾ ਕੇ, ਤੇ ਅਜੇ ਆਪਾਂ ਬੈੱਡ ਦੀ ਢੋਅ 'ਤੇ ਹੀ ਰੱਖਿਆ, ਤੇ ਜਪਨੂਰ ਤੋਂ ਬਚਾ ਕੇ ਹੀ ਰੱਖਣਾ ਪਊਗਾ। ਤੇ ਰਾਤ ਅਸੀਂ ਚੱਕ ਦਾਂਗੇ, ਹਜੇ ਵੈਸੇ ਹੀ ਰੱਖ ਲਿਆ, ਕਿਉਂਕਿ ਜਦੋਂ ਆਪਾਂ ਫਰੇਮ ਕਰਾ ਕੇ ਲੈ ਕੇ ਆਏ ਸੀ, ਇੱਕ ਤੇ ਅਸੀਂ ਪਹਿਲਾਂ ਹੀ ਫਰੇਮ ਕਰਾ ਲਿਆ ਸੀ ਤੇ ਦੂਜਾ ਰਹਿ ਗਿਆ ਸੀ।
ਤੁਸੀਂ ਆਪਦਾ ਰਿਆਜ਼ ਕਰੋ ਪੁੱਤ। ਹਾਂ, ਗਾਣਾ ਫਿਰ ਤੁਹਾਡਾ ਆਉਣਾ ਨਾ ਨਵਾਂ, ਰਿਆਜ਼ ਕਰੋ।
ਜਪਨੂਰ ਰਿਆਜ਼ ਕਰ ਰਿਹਾ। ਤੇ ਅਸੀਂ ਫਿਰ ਬਾਘੇ ਪੁਰਾਣੇ ਉੱਥੋਂ ਫਰੇਮਿੰਗ ਕਰਾਉਣ ਦੇਣ ਤੋਂ ਬਾਅਦ ਅਸੀਂ ਚਲੇ ਗਏ ਸੂਟ ਲੈਣ ਸਰਦੀਆਂ ਦੇ, ਤੇ ਮੈਂ ਤਿੰਨ ਚਾਰ ਸੂਟ ਲੈ ਕੇ ਆਈ ਸਰਦੀਆਂ ਦੇ। ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ। ਇੱਕ ਆਹ ਵਾਲਾ ਸ਼ੇਰ ਵਾਲਾ, ਪਹਿਲਾਂ ਮੈਂ ਸ਼ੇਰ ਦੀ ਖਾਲ ਵਾਲਾ ਲਿਆਂਦਾ ਸੀ ਪੂਰਾ, ਜਿਵੇਂ ਹੁੰਦਾ ਹੈ ਨਾ ਯੈਲੋ ਕਲਰ ਦਾ। ਤੇ ਉਸ ਤੋਂ ਬਾਅਦ ਮੈਂ ਲਿਆਂਦਾ ਸੀ ਇੱਕ ਆਹ ਲਿਆਂਦਾ ਗਰਮ ਸੂਟ, ਤੇ ਦੋ ਉਹ ਵਾਲੇ ਲਿਆਂਦੇ ਨੇ। ਦਿਖਾਇਓ, ਉਹ ਪਰੇ ਪਏ ਦੋ ਸੂਟ ਸਰਦੀਆਂ ਦੇ, ਮੋਟੇ ਆ, ਵਧੀਆ। ਮੈਂ ਕਿਉਂਕਿ ਜਿਹੜੇ ਮੇਰੇ ਪਹਿਲੇ ਸੂਟ ਸੀ ਨਾ, ਉਹ ਸਾ ਹਾਂ, ਇਹ ਵਾਲੀ ਸਲਵਾਰ।
ਆਹ ਸਲਵਾਰ ਆ ਇਹਦੇ ਨਾਲ ਭਾਈ, ਆਹ ਸਲਵਾਰ ਆ ਤੇ ਇਹਦੇ ਨਾਲ ਹੈਗੀ ਆ ਆਹ ਸਲਵਾਰ, ਇਹਦੇ ਨਾਲ ਕੋਈ ਨਹੀਂ, ਇਹਦੇ ਇਹ ਵਿੱਚੋਂ ਹੀ ਬਣ ਜੂਗਾ ਜਿਹੜਾ ਕੋਈ ਬਣਨਾ।
ਹਾਂ, ਬਲੈਕ ਨਾਲ ਆ। ਹੂੰ ਇਹ ਤੇ ਆਲ ਓਵਰ ਹੈ।
ਤੇ ਇਹਦੇ ਵਿੱਚੋਂ ਜਪਨੂਰ ਦਾ, ਇਹਨਾਂ ਦੇ ਵਿੱਚੋਂ ਜਪਨੂਰ ਦਾ ਵੀ ਨਿਕਲਿਆ ਹੋਊਗਾ।
ਦੋ ਦਾ ਬਣ ਜਾਣਾ, ਦੋਨਾਂ ਦਾ ਬਣ ਜਾਣਾ। ਜਦ ਨਿਕਲ ਤੇ ਉਹਦੇ ਚੋਂ ਵੀ ਜਾਣਾ ਜਪਨੂਰ ਦਾ।
ਇੱਕ ਭੈਣ ਨੇ ਇੰਸਟਾਗ੍ਰਾਮ ਤੇ ਕਮੈਂਟ ਕੀਤਾ ਸੀਗਾ ਤੇ
ਪਰ ਮੈਨੂੰ ਐ ਉਹਨਾਂ ਉਹਨਾਂ ਦੇ ਵਿੱਚੋਂ ਨਹੀਂ ਬਣਾਉਣਾ, ਤੇ ਦੂਸਰੇ ਜਿਹੜੇ ਹੈਗੇ ਆ ਵਾਲੇ ਮੋਟੇ ਸੂਟ, ਇਹਦੇ ਵਿੱਚੋਂ ਜਪਨੂਰ ਦੀ ਗਰਮ ਫਰਾਕ ਬਣ ਜੂਗੀ, ਵਧੀਆ ਲੱਗੇਗਾ।
ਹੂੰ ਹੂੰ
ਇਹ ਚੇਂਜ ਕਰਾ ਕੇ ਲਿਆਈ। ਪਹਿਲੇ ਮੈਂ ਦੂਜੇ ਸੂਟ ਲਿਆਈ ਸੀ, ਉਹ ਪਸੰਦ ਜੇ ਨਹੀਂ ਆਏ, ਕਿਉਂਕਿ ਮੈਂ ਫਟਾਫਟ ਚੱਕਣ ਦੀ ਕੀਤੀ ਤੇ ਦੇਖੇ ਨਹੀਂ ਖੋਲ ਕੇ।
ਕੱਲ੍ਹ ਗਏ ਸੀਗੇ ਤੇ ਅੱਜ
ਜਦੋਂ ਮੈਂ ਘਰ ਆ ਕੇ ਦੇਖਿਆ, ਕੱਪੜਾ ਵਧੀਆ ਨਹੀਂ ਸੀ। ਅੱਜ ਫਿਰ
ਹਾਦਸਾ ਹੀ ਹੋ ਜਾਣਾ ਸੀ ਰਸਤੇ 'ਚ।
ਬਚਾਓ।
ਹਾਦਸੇ ਦਾ ਕੀ ਹੈ, ਬੈਗ ਅੜ ਗਿਆ ਸੀਗਾ, ਡਿੱਗ ਪਿਆ।
ਪਰਸ
ਉਹ ਬੈਗ ਹੀ ਆ ਉਹ, ਪਰਸ ਦੂਜਾ ਨਹੀਂ ਨਾ, ਬੈਗ ਹੀ ਆ, ਉਹਦੇ ਵਿੱਚ ਸਮਾਨ ਸਮੂਨ ਪੈ ਜਾਂਦਾ ਵਾ, ਵਾ ਵੱਡਾ ਥੈਲਾ ਆ ਵੱਡਾ ਸਾਰਾ, ਤੇ ਉਹ ਅੜ ਕੇ ਡਿੱਗ ਪਿਆ।
ਪਰਸ ਡਿੱਗ ਗਿਆ ਸੀ। ਹਾਂ, ਆਹੋ, ਬੈਗ
ਤੇ ਸਾਨੂੰ ਤਾਂ, ਮੈਨੂੰ ਤਾਂ ਐਂ ਸੀ ਮੋਬਾਇਲ ਮੋਬਾਈਲ ਨਾ ਟੁੱਟ ਗਿਆ ਹੋਵੇ।
ਖੁੱਲ੍ਹਾ ਸੀ ਚੈਨ।
ਤੇ ਤੁਸੀਂ ਦੇਖਿਆ ਹੀ ਹੈ ਵੀ ਉਹਦੇ 'ਤੇ ਵੀ ਸਕ੍ਰੈਚ ਪੈ ਗਏ। ਸਰਟੀਫਿਕੇਟ ਆ ਜਿਹੜਾ YouTube ਦਾ।
ਤੇ ਬਾਕੀ
ਉੱਥੇ ਅਸੀਂ ਚਾਬੀ ਭੁੱਲ ਆਏ, ਚਾਬੀ ਕਿਤੇ ਗਿਰ ਗਈ। ਉਹ ਆਪਣੇ ਵੱਲੋਂ ਮੈਂ ਪਾਈ ਜ਼ਰੂਰ, ਉਹ ਪਈ ਨਹੀਂ, ਕਿਉਂਕਿ ਇੰਨੇ 'ਚ ਹੀ ਪਿੱਛੋਂ ਦੀ ਨਾ ਦੋ ਮੁੰਡੇ ਆ ਗਏ ਸੀ, ਉਹਨਾਂ ਨੂੰ ਲੱਗਿਆ ਕਿ ਇਹਨਾਂ ਦਾ ਐਕਸੀਡੈਂਟ।
ਚਾਬੀ ਮੈਂ ਲੈਣ ਤਿੰਨ ਕਿਲੋਮੀਟਰ ਦਾ ਬੈਕ ਫੇਰ ਗਿਆ, ਚਾਬੀ ਉੱਥੇ ਹੀ ਪਈ।
ਦੁਬਾਰਾ ਗਏ, ਫਿਰ ਗਿਆ, ਉੱਥੇ ਹੀ ਪਈ।
ਚਾਬੀ ਕਿਉਂਕਿ ਥੈਲੇ ਦੇ ਵਿੱਚ YouTube certificate ਦੇ ਉੱਤੇ ਪਈ ਸੀ। ਇਹਨੇ ਥੈਲੇ ਦੀ ਇੱਕ ਤਣੀ ਚੱਕ ਲਈ, ਚੱਕੀ ਜਦੋਂ ਫੜ ਕੇ, ਜੇ ਦੋਨੇ ਇਕੱਠੀਆਂ ਚੱਕਦੀ ਚਾਬੀ ਵਿੱਚ ਡਿੱਗ ਪੈਂਦੀ ਥੈਲੇ ਦੇ।
ਹਾਂ,
ਇਹਨੇ ਇੱਕ ਥੈਲੀ ਚੱਕ ਲਈ, ਉਹ ਚਾਬੀ ਉੱਥੇ ਹੀ ਸੁੱਟਿਆਂ ਦੀ। ਮੁੜ ਕੇ ਘਰੇ ਆ ਕੇ ਚਾਬੀ ਭਾਲੇ ਤੇ ਫੇਰ ਮੈਂ ਵਾਪਸ ਗਿਆ ਤੇ ਉੱਥੇ ਚਾਬੀ ਡਿੱਗੀ ਪਈ, ਮੈਂ ਚੱਕ ਕੇ ਲੈ ਕੇ ਆਇਆ।
ਮੈਨੂੰ ਮੈਨੂੰ ਸ਼ੱਕ ਪੈ ਗਿਆ ਸੀ, ਮੈਂ ਕਿਹਾ ਤੁਸੀਂ ਚਾਬੀ ਲੈਣ, ਕਿਉਂਕਿ ਚਾਬੀ ਇੱਕ ਹੀ ਹੈਗੀ ਸੀ ਤੇ ਉਹ ਨਹੀਂ ਤੇ ਨੁਕਸਾਨ ਹੋਣਾ ਸੀ। ਇੱਕ ਤੁਹਾਡੇ ਕੋਲ ਉਹ ਮਤਲਬ ਬਾਹਰ ਦੀ ਗੇਟ ਦੀ ਹੁੰਦੀ ਸੀ ਤੇ ਕਮਰੇ ਦੀ ਤੇ ਇੱਕ ਹੀ ਸੀ ਨਾ, ਤਾਂ ਕਰਕੇ ਕਮਰੇ ਦੀ ਲੋਕ ਖੋਲਣਾ ਤੋੜਨਾ ਪੈਣਾ ਸੀ ਤੇ ਵੱਡਾ ਨੁਕਸਾਨ ਫਿਰ ਹੋਰ ਹੋ ਜਾਣਾ ਸੀ।
ਬਾਹਰਲੇ ਗੇਟ ਦੀ ਤਾਂ ਮੇਰੇ ਕੋਲ ਸੀਗੀ।
ਇਹ ਹੋ ਗਿਆ ਬਚਾਅ ਹੋ ਗਿਆ।
ਤੇ ਜਪਨੂਰ ਨੂੰ ਹੋਰ ਦੱਸੋ, ਜਪਨੂਰ ਵਾਸਤੇ ਸੇਬ ਲਏ ਸੀ, ਮੈਂ ਕਹਿੰਦਾ ਵੀ ਚੱਲ ਕੱਦੂਕਸ ਕਰਕੇ ਅਸੀਂ ਕਿਹਾ ਵੀ ਦੇ ਦਿਆ ਕਰਾਂਗੇ ਇਹਨੂੰ। ਤੇ ਇਹ ਉਹ ਸੇਬ ਨਾ ਇੱਕ ਨਿਕਲ ਕੇ ਲਿਫਾਫੇ ਚੋਂ ਤੇ ਰੁੜ ਗਿਆ।
ਕਿੰਨੀ ਦੂਰ
ਜਪਨੂਰ ਨੂੰ ਹੋਰ ਕੁਛ ਨਹੀਂ ਸੁੱਝਿਆ, ਥੱਲੇ ਸੇਬ ਚੱਕਣ ਗਈ।
ਤੇ ਦੂਰ ਵੀ ਪੇ ਕੇ ਰਿੜ ਗਿਆ ਸੀ ਉਹ ਵੀ ਕਿੰਨੀ ਰਿੜ ਕੇ ਥੋੜੀ ਦੂਰ ਚਲਾ ਗਿਆ, ਉਹਨੂੰ ਲੈਣ ਚਲੀ ਗਈ, ਕਿਉਂਕਿ ਇਹਨੂੰ ਵੀ ਮੈਂ ਨੀਚੇ ਉਤਾਰਿਆ ਤਾਂ ਹੀ ਮੈਂ ਚੱਕਦੀ ਸਮਾਨ ਵੀ, ਤੇ ਇਹਨੂੰ ਆਪਣੇ ਕੋਲ ਖਿਲਾਰਿਆ ਤੇ ਉਹ ਲੈਣ ਚਲੀ ਗਈ।
ਹਾਂ ਤੇ
ਤੇ ਸੜਕ ਐਡੀ ਉਹ ਸੀ ਚਲਦੀ, ਸਾਈਡ ਤੇ ਸੀ ਅਸੀਂ ਤੇ ਹੈ ਤੇ ਸਾਈਡ ਤੇ ਸੀ ਅਸੀਂ, ਬੜਾ ਸੇ ਲੈਣ ਸੇਵ ਹੀ ਗਈ ਉਸੇ ਰਸਤੇ 'ਚ।
ਚੱਲ ਸਾਈਡ ਤੇ ਹੀ ਸੀਗੀ ਵੈਸੇ, ਸੜਕ ਬਹੁਤ ਚੌੜੀ ਆ ਉਹ, ਫੇਰ ਵੀ ਬੱਚੇ ਦਾ ਪਤਾ ਨਹੀਂ ਹੁੰਦਾਗਾ।
ਹਾਂ, ਤਾਂ ਕਰਕੇ
ਤੇ ਵੀ ਮੈਂ ਇਹਨੂੰ ਕਿਹਾ ਵੀ
ਬਚਾ ਬਚ ਗਏ, ਬਚ ਗਏ ਪੁੱਤ, ਬਚ ਗਏ। ਕੰਨੀ ਨਾ ਜਾਪੂ ਕਰੇ ਸਾਰਿਆਂ ਨੂੰ ਕਰਦੇ, ਚਾਚੀ ਕਲ ਕਰ ਦੋ, ਆਪ ਨਹੀਂ ਚਾਚੀ ਕਲ, ਵਾਹਿਗੁਰੂ ਕਰ ਦੇ, ਵਾਹਿਗੁਰੂ ਕਰ ਦੇ।
ਵਾਹਿਗੁਰੂ ਕਰ ਦੋ, ਵਾਹਿਗੁਰੂ ਕਰ ਦੋ,
ਹੂੰ ਵਾਹਿਗੁਰੂ।
ਵਾਹਿਗੁਰੂ।
ਸਾਰਿਆਂ ਨੂੰ ਪਤਾ ਕੀ ਕਹਿੰਦੇ ਜਪਨੂਰ ਕਹਿੰਦੇ ਸੀ, ਜਪਨੂਰ ਕਹਿੰਦੇ ਸੀ ਜਪਨੂਰ ਤੇ ਬੜਾ ਅੱਛਾ ਬੱਚਾ ਹੈ, ਵਾਹਿਗੁਰੂ ਕਰਦਾ। ਕੱਲ ਲੇਟ ਲੇਟ ਕੇ ਵਾਹਿਗੁਰੂ ਹੋ ਰਹੀ ਸੀ। ਹੈਂ ਜਪੂ, ਆਪਣੇ ਮਨ ਨਾਲ ਕਰਦੀ ਹੈ, ਜਦੋਂ ਇਹਨੂੰ ਮਨ ਕਰੇ ਨਾ ਮੈਂ ਬੋਲਣਾ, ਫਿਰ ਤਾਂ ਕਿਤੇ ਵੀ ਸ਼ੁਰੂ ਹੋ ਜਾਂਦੀ ਹੈ, ਕਿਤੇ ਨਹੀਂ ਦੇਖਣਾ ਚਾਹੇ ਇਹਨੂੰ ਬਾਈਕ ਤੇ ਬੈਠੀ ਹੋਵੇ, ਇਹਨੇ ਉਦੋਂ ਹੀ ਸ਼ੁਰੂ ਹੋ ਜਾਣਾ, ਆਪਣੇ ਮੂਡ ਨਾਲ ਕਰਦੀ।
ਹੂੰ ਮੇਰੇ ਨਾਲ ਵੀਲ ਚੇਅਰ ਤੇ ਬੈਠੀ ਬੈਠੀ ਵੀ ਵਾਹਿਗੁਰੂ ਵਾਹਿਗੁਰੂ ਕਰ ਕੋਈ ਸੌਂ ਜਾਂਦੀ ਆ।
ਹਾਂ ਹਾਂਜੀ
ਚਲੋ ਵਧੀਆ ਗੱਲ ਆ, ਚੰਗੀ ਗੱਲ ਆ, ਮਾੜੀ ਗੱਲ ਨਹੀਂ।
ਹਾਂਜੀ ਬੋਲੋ ਕੀ ਹੋਇਆ ਸੀ?
ਆਪਾਂ ਤਾਂ ਕਦੇ ਕਦਾਈ ਲੈਂਦੇ ਹਾਂ ਮਹਾਰਾਜ ਦਾ ਨਾਂ। ਕਈ ਹੁਣ ਮਾ ਅਸੀਂ ਤਾਂ ਭਾਈ ਦੋ ਵੇਲੇ ਲੈਂਦੇ ਹਾਂ, ਠੀਕ ਹੈ, ਕਿਉਂ ਉਹਨੇ ਐਡੀ ਵੱਡੀ ਫੈਮਿਲੀ ਬਣਾਈ ਆ ਸਾਡੀ YouTube family, ਠੀਕ ਹੈ। ਅਤੇ ਨਹੀਂ ਮੈਂ ਤਾਂ ਇਕੱਲਾ ਸੀਗਾ, ਠੀਕ ਹੈ। ਤੇ ਇੱਕ ਤੋਂ ਦੋ ਹੋਏ, ਦੋ ਤੋਂ ਐਡੀ ਵੱਡੀ ਫੈਮਿਲੀ ਬਣਾਤੀ ਸਾਡੀ, ਤੇ ਨਾਲ ਜੱਪੂ ਆ ਗਿਆ, ਰਲ ਗਿਆ ਆਪਣੇ ਨਾਲ ਸਾਰਿਆਂ ਨਾਲ।
ਫਿਰ ਜੱਪੂ ਆ ਗਈ। ਕੀ ਕਰਾਂਗਾ, ਕੀ ਕਰਨਾ, ਪੜ੍ਹਨਾ, ਕੀ ਪੜੋਗੇ?
ਤੇ ਰੌਂਤੇ ਤੋਂ ਸੀ ਭੈਣ, ਉਹਨਾਂ ਨੇ ਨਾ ਪਛਾਣ ਲਿਆ ਸਾਨੂੰ, ਤੇ ਸੌਰੀ ਉਹ ਵੀਡੀਓ ਨਹੀਂ ਅਸੀਂ ਬਣਾ ਸਕੇ, ਔੜੀ ਨਹੀਂ ਨਾ ਗੱਲ। ਤੇ ਉਹ ਭੈਣ ਨੇ ਸਾਨੂੰ ਪਛਾਣ ਲਿਆ, ਪਛਾਣ ਕੇ ਫਿਰ ਅੱਗੇ ਜਾ ਕੇ ਉਹ ਰੁਕੇ, ਫਿਰ ਕਹਿੰਦੇ ਅਸੀਂ ਬੱਚਿਆਂ ਨੂੰ ਦਿਖਾਉਣੀ ਪਿੱਕ,
ਆਹ ਪਿਆ ਤੁਹਾਡਾ ਕੰਘਾ, ਲੱਭੀ ਜਾਂਦੇ ਸੀ ਦਰਾਜ ਵਿੱਚ।
ਫੋਟੋ ਖਿੱਚਣੀ ਆ। ਇਹ ਪਿੱਕ ਮੈਂ ਅੰਗਰੇਜ਼ੀ ਨੂੰ ਮੂੰਹ ਮਾਰ ਜਾਣਾ ਪਰ ਆਉਂਦੀ ਨਹੀਂ ਗੀ, ਤੇ ਬਹੁਤ ਤੋਂ ਹੀ ਮੇਰੀ ਲੜਾਈ ਰਹੀ ਹੈ ਅੰਗਰੇਜ਼ੀ ਨਾਲ।
ਅੰਗਰੇਜ਼ੀ ਦੇ ਸਾਰਿਆਂ ਦੀ ਕਈ ਵਾਰੀ ਦੁਸ਼ਮਣ ਬਣ ਜਾਂਦੀ ਹੈ,
ਮੇਰਾ ਤਾਂ ਮੈਥ ਵੀ ਦੁਸ਼ਮਣ ਸੀਗਾ, ਤਾਂ ਤਾਂ ਕਲਰਕ ਲੱਗੇ ਵੇ।
ਔਖਾ ਹੋ ਜਾਂਦਾ ਹੈ ਕਈ ਵਾਰੀ, ਹਨਾ।
ਹੂੰ
ਨਹੀਂ, ਡਿਫੀਕਲਟ ਤੇ ਹੁੰਦੀ ਆ, ਹੁਣ ਹਰ ਕੋਈ ਲਈ ਨਹੀਂ ਚੰਗਾ ਹੁੰਦਾ, ਹਨਾ, ਕਿ ਕੋਈ ਮੇਨ ਸਬਜੈਕਟ ਹੁੰਦਾ ਇੱਕ ਸਾਡੇ ਲਈ ਜ਼ਰੂਰੀ, ਹਨਾ। ਜਿਵੇਂ ਮੈਨੂੰ ਸ਼ੁਰੂ ਤੋਂ ਜ਼ਿਆਦਾਤਰ ਮਿਊਜ਼ਿਕ ਦਾ ਸ਼ੌਂਕ ਸੀ, ਮੈਂ ਮਿਊਜ਼ਿਕ 'ਚ ਗਈ ਜ਼ਰੂਰ, ਪਰ ਮੈਨੂੰ ਫਿਰ ਅੱਗੇ ਜਾ ਕੇ ਮੈਨੂੰ ਇੰਝ ਲੱਗਾ ਜਿਵੇਂ ਉੱਥੇ ਨਾ ਇਸ ਚੀਜ਼ ਦੀ ਨਾ ਬੜੀ ਕਮੀ ਸੀ। ਮਿਊਜ਼ਿਕ ਸਿਖਾਉਂਦੇ ਜ਼ਰੂਰ ਸੀ, ਪਰ ਅੱਗੇ ਤੱਕ ਜਿਵੇਂ ਮੈਂ ਪੰਜਾਬ 'ਚ ਆ ਕੇ ਸਿੰਗਿੰਗ ਵਾਲੀ ਸਾਈਡ ਜਾਣਾ ਚਾਹੁੰਦੀ ਹਾਂ ਅਤੇ ਉੱਥੇ ਜਾ ਉੱਧਰਲੀ ਸਾਈਡ ਜਾਣਾ ਹੋਵੇ ਅਤੇ ਉਹ ਚੀਜ਼ 'ਤੇ ਜ਼ਿਆਦਾ ਮੈਂ ਗੌਰ ਨਹੀਂ ਕੀਤਾ। ਮੈਂ ਦੂਸਰੇ ਪਾਸੇ ਮੈਨੂੰ ਮੈਂ ਜੋਬ ਵਾਲੀ ਸਾਈਡ ਜ਼ਿਆਦਾ ਇੰਟਰਸਟ ਕਰ ਲਿਆ ਕਿ ਉੱਧਰ ਜੋਬ ਕਰਨੀ ਹੈ ਅਤੇ ਜੋਬ ਵੱਲ ਜ਼ਿਆਦਾ ਇੰਟਰਸਟ ਮੇਰਾ ਵਧੀ ਗਿਆ ਅਤੇ ਮਿਊਜ਼ਿਕ ਮੈਂ ਪਿੱਛੇ ਛੱਡਤਾ।
ਬਾਕੀ ਸਾਥ ਦੇਣ ਵਾਲਾ ਬੰਦਾ ਚਾਹੀਦਾ ਤੇ ਸਾਰਾ ਕੁਝ ਹੋ ਜਾਂਦਾ।
ਸਾਥ ਦੇਣ ਵਾਲਾ, ਹਾਂ, ਤਾਂ ਸਾਥ ਨਹੀਂ ਸੀ, ਕੁਝ ਗੱਲਾਂ ਬਸ ਐਵੇਂ ਸੀ, ਤਾਂ ਕਰਕੇ ਹੁਣ ਅੱਜ ਅੱਜ ਮੈਂ ਸੋਚਣੀ ਹਾਂ,
ਹੁਣ ਅਸੀਂ ਸਾਥ ਸਾਥ ਹੈ,
ਅੱਜ ਜੇ ਮੈਂ ਸੋਚਣੀ ਹਾਂ ਕਿ ਚੱਲ ਅਗਰ ਸਿੰਗਿੰਗ ਵਾਲੀ ਲਾਈਨ ਸ਼ੁਰੂ ਕਰੀਏ ਤਾਂ ਕਿਆ ਉਹ ਕਰ ਪਾਵਾਂਗੇ? ਹੋ ਤਾਂ ਜਾਏਗੀ, ਮੈਨੂੰ ਪਤਾ ਹੈ ਚੀਜ਼, ਪਰ ਇੱਕ ਸਾਈਡ ਦਾ ਇੱਕ ਪਹਿਲੇ ਇੱਕ ਕੰਮ ਬੰਦਾ ਨਿਪਟਾ ਲਏ, ਬਸ ਦੂਜੇ ਸਾਈਡ ਵੱਲ ਤਾਂ ਕਰਾਂਗੇ। ਸਾਡਾ ਵਲੋਗਿੰਗ ਵਾਲਾ ਕੰਮ ਵਿੱਚ ਵਧੀਆ ਚੱਲ ਰਿਹਾ ਅਤੇ ਉਹੀ ਬਹੁਤ ਹੀ ਵਧੀਆ ਹੈਗਾ।
ਇਸ ਕਰਕੇ ਕਹਿੰਦੇ ਹਾਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਠੀਕ ਹੈ।
ਹਾਂਜੀ,
ਤੇ ਤੁਹਾਡੇ ਨਾਲ ਹੀ ਅਸੀਂ ਸ਼ੇਅਰ ਕਰ ਦਿਆ ਕਰੋ ਵੀਡੀਓ, ਬੈਲ ਆਈਕਨ ਦਬਾਉਣਾ ਨਾ ਭੁੱਲਿਆ ਕਰੋ।
ਸ਼ੇਅਰ ਜ਼ਰੂਰ ਕਰਿਆ ਕਰੋ, ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਸਬਸਕ੍ਰਾਈਬ ਕਰਿਓ, ਬੈਲ ਆਈਕਨ।
ਤੇ ਹਾਂ, ਤੇ ਚਲੋ ਮਿਲਦੇ ਹਾਂ ਦੁਬਾਰਾ ਫੇਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਤੇ ਇੰਨੀਆਂ ਗੱਲਾਂ ਸੀਗੀਆਂ, ਤੇ ਆਪਾਂ ਕੱਲ੍ਹ ਨੂੰ ਕਰਾਂਗੇ ਗੱਲ, ਇੱਕ ਵਿਸ਼ੇ 'ਤੇ ਗੱਲ ਕਰਨੀ ਆ, ਤੇ ਉਹ ਆਪਾਂ ਕਰਦੇ ਹਾਂ ਗੱਲ ਸੁਬਾਹ ਕਰਾਂਗੇ, ਠੀਕ ਹੈ ਜੀ। ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।
Good night.